ਜਪ ਕਿਵੇਂ ਕਰੀਏ, ਜਪ ਕਿਹੜੇ ਅੱਖਰ ਦਾ ਕਰੀਏ, ਕਿਸ ਤਰ੍ਹਾਂ ਕਰੀਏ? ਅਵਲ ਤੇ ਮੈਂ ਅਰਜ਼ ਕਰਾਂ, ਇਹ ਪ੍ਰਸ਼ਨ ਕੋਈ ਪ੍ਰਸ਼ਨ ਹੀ ਨਹੀਂ ਹੈ। ਤੁਸੀਂ ਆਖੋਗੇ ਇਹ ਕਿਸ ਤਰ੍ਹਾਂ? ਕਿਉਂਕਿ ਪਹਿਲੇ ਗੁਰਬਾਣੀ ਕਹਿੰਦੀ ਹੈ ਕੋਈ ਢੰਗ ਨਹੀਂ ਹੈ, ਨਾਮ ਜਪਣ ਦਾ ਕੋਈ ਢੰਗ ਨਹੀਂ। ਤਜ ਭਰਮ ਕਰਮ ਬਿਦ ਨਿਖੇਧ, ਵਿਧੀ ਨਿਸ਼ੇਧ, ਕੋਈ ਵਿਧੀ ਨਹੀਂ ਹੈ, ਕੋਈ ਢੰਗ ਨਹੀਂ। ਤਜ ਭਰਮ ਕਰਮ ਬਿਦ ਨਿਸ਼ੇਧ, ਰਾਮ ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ ਰਾਮ ਕਰ ਸਨੇਹੀ। ਬਿਦ ਨਿਸ਼ੇਧ, ਕੋਈ ਵਿਧੀ ਨਹੀਂ ਹੈ, ਕੋਈ ਢੰਗ ਨਹੀਂ ਹੈ। ਤੁਸੀਂ ਆਖੋਗੇ ਸਿਰਮੌਰ ਸੰਤ ਭਗਤਾਂ ਦਾ ਸਿਰਮੌਰ ਹੈ, ਕਬੀਰ ਕਹਿੰਦਾ ਕੋਈ ਢੰਗ ਨਹੀਂ, ਕੋਈ ਤਰੀਕਾ ਨਹੀਂ, ਮੇਰੇ ਕੋਲ ਪੁੱਛੋ ਹੀ ਨਾ ਨਾਮ ਕਿਵੇਂ ਜਪਣਾ, ਪੁੱਛੋ ਹੀ ਨਾ। ਕਬੀਰ ਬਿਧ ਨਿਸ਼ੇਧ, ਵਿਧੀ ਨਿਸ਼ੇਧ, ਕੋਈ ਵਿਧੀ ਨਹੀਂ ਹੈ। ਐਸਾ ਕਿਉਂ ਕਹਿ ਦਿੱਤਾ ਹੈ ਕਬੀਰ ਨੇ? 36 ਪ੍ਰਕਾਰ ਦਾ ਭੋਜਨ ਪਰੋਸ ਕੇ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਇਹ ਆਖੇ ਛਕਣ ਦਾ ਢੰਗ ਕੀ ਹੈ, ਕਿਵੇਂ ਛਕੀਏ, ਤੋ ਗੱਲ ਸਪਸ਼ਟ ਹੋ ਗਈ, ਇਹਨੂੰ ਭੁੱਖ ਨਹੀਂ ਲੱਗੀ, ਭੁੱਖ ਨਹੀਂ ਲੱਗੀ। ਭੁੱਖਾ ਢੰਗ ਪੁੱਛਦਾ ਹੈ ਕਿਵੇਂ ਖਾਈਏ। ਠੰਡੇ ਪਾਣੀ ਦਾ ਗਿਲਾਸ, ਕੋਲਡ ਡਰਿੰਕ, ਕੋਈ ਸ਼ਰਬਤ ਮਨੁੱਖ ਦੇ ਅੱਗੋਂ ਰੱਖ ਦਈਏ ਤੇ ਮਨੁੱਖ ਆਖੇ ਜ਼ਰਾ ਪੀਣ ਦਾ ਢੰਗ ਵੀ ਦੱਸ ਦੇਵੋ ਕਿਵੇਂ ਪੀਏ, ਤੋ ਗੱਲ ਸਾਫ਼ ਹੋ ਗਈ, ਇਹਨੂੰ ਪਿਆਸ ਨਹੀਂ ਲੱਗੀ, ਨਹੀਂ ਲੱਗੀ। ਪਿਆਸਾ ਪੀਣ ਦਾ ਢੰਗ ਨਹੀਂ ਪੁੱਛਦਾ, ਭੁੱਖਾ ਖਾਣ ਦਾ ਢੰਗ ਨਹੀਂ ਪੁੱਛਦਾ। ਸਤਸੰਗ ਕਰਦਿਆਂ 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 ਜਿਸ ਦਿਨ ਮਨੁੱਖ ਦੇ ਅੰਦਰ ਰੱਬੀ ਪਿਆਸ, ਰੱਬੀ ਤੜਪ, ਰੱਬੀ ਭੁੱਖ ਪੈਦਾ ਹੋ ਜਾਂਦੀ ਹੈ, ਸਾਚੇ ਨਾਮ ਕੀ ਲਾਗੇ ਭੁੱਖ, ਜਿਸ ਦਿਨ ਪੈਦਾ ਹੋ ਜਾਂਦੀ ਹੈ, ਰਸਨਾ ਵਾਹਿਗੁਰੂ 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 ਜਪਣ ਲੱਗ ਪੈਂਦੀ। ਢੰਗ ਕੀ ਹੈ? ਕੁਛ ਵੀ ਨਹੀਂ, ਕੁਛ ਵੀ ਨਹੀਂ। ਹੁਣ ਹੋਰ ਨੁਕਤਾ ਸੁਣੋ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਧਰਮ ਦੇ ਸਾਰੇ ਕੰਮ ਉਤਨੇ ਚਿਰ ਤੱਕ ਨਿਸਫਲ ਸਮਝ ਲੈ ਜਿਤਨੇ ਚਿਰ ਤੱਕ ਤੂੰ ਜਪ ਨਹੀਂ ਕਰਦਾ।
ਇੱਕ ਬਾਣੀ ਦਾ ਪਾਠ ਕਰਨਾ ਹੁੰਦਾ ਹੈ, ਪੜ੍ਹਨਾ ਹੁੰਦਾ ਹੈ, ਇੱਕ ਬਾਣੀ ਨੂੰ ਜਪਣਾ ਹੁੰਦਾ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਇੱਕ ਪੜ੍ਹਨਾ ਹੁੰਦਾ ਹੈ, ਪਾਠ ਪੜਿਓ ਔਰ ਵੇਦ ਵਿਚਾਰਿਓ ਨਿਵਲ ਬਿਹੰਗਮ ਸਾ। ਜਾਂ ਗਾਵੋ ਪੜੋ ਸੁਣੋ ਨਿਤ ਭਾਈ ਗੁਰ ਪੂਰੇ ਤੂੰ ਰਾਖਿਆ। ਗਾਓ ਪੜੋ, ਪੜ੍ਹਨ ਨਾਲ ਧਿਆਨ ਬਾਹਰ ਰੱਖਣਾ ਪਏਗਾ, ਅੰਤਰ ਨਹੀਂ। ਪੜ੍ਹਨ ਦਾ ਇਤਨਾ ਹੀ ਲਾਭ ਹੈ, ਵੱਧ ਤੋਂ ਵੱਧ ਬਾਣੀ ਕੰਠ ਹੋ ਜਾਏਗੀ, ਪਤਾ ਚਲੇਗਾ ਕਿਹੜੇ ਅੰਗ ਤੇ ਹੈ, ਪਤਾ ਚਲੇਗਾ ਕਿਹੜੇ ਮਹੱਲੇ ਵਿੱਚ ਬਾਣੀ ਉਚਾਰਨ ਕੀਤੀ ਗਈ ਹੈ। ਅਰਬੀ ਦਾ ਲਫ਼ਜ਼ ਹੈ ਮਹੱਲਾ, ਘਰ। ਇਹ ਘਰ ਬਦਲਦੇ ਰਹੇ। ਅਰਬੀ ਤੇ ਫਾਰਸੀ ਦਾ ਹੀ ਲਫ਼ਜ਼ ਹੈ ਮਕਾਨ। ਮਕਾਨ ਦਾ ਮਤਲਬ ਇੱਕ ਸਾਧਾਰਨ ਜਿਹਾ ਘਰ, ਮਹੱਲ ਦਾ ਮਤਲਬ ਹੈ ਬਹੁਤ ਵੱਡਾ ਮਕਾਨ ਜਿਹਦੇ 'ਚ ਬਹੁਤ ਸਾਰੇ ਲੋਕ ਰਹਿੰਦੇ ਨੇ। ਸਾਡੇ ਦੇਸ਼ ਦੇ ਵਿੱਚ ਇਹ ਮਹੱਲਾ ਸ਼ਬਦ ਮੁਗਲਾਂ ਦੇ ਨਾਲ ਆਇਆ, ਲੇਕਿਨ ਕੁਝ ਹੋਰ ਅਰਥ ਧਾਰਨ ਕਰ ਬੈਠਾ ਹੈ। ਲੰਬੀ ਗਲੀ ਨੂੰ, ਸਟਰੀਟ ਨੂੰ ਲੋਕੀ ਮਹੱਲਾ ਕਹਿ ਦਿੰਦੇ ਨੇ, ਇਹ ਫਲਾਣਾ ਮਹੱਲਾ ਹੈ। ਨਹੀਂ, ਇੱਕੇ ਮਕਾਨ ਨੂੰ ਮਹੱਲਾ, ਇੱਕੋ ਹੀ ਬਹੁਤ ਵੱਡਾ ਜੋ ਮਕਾਨ ਹੈ ਮਹੱਲ, ਮਹੱਲਾ ਅਰਬੀ ਦਾ ਲਫ਼ਜ਼ ਹੈ। ਮਹੱਲ ਬਦਲਦੇ ਰਹੇ ਨੇ, ਮਕਾਨ ਬਦਲਦੇ ਰਹੇ ਨੇ, ਜੋਤ ਨਹੀਂ ਬਦਲਦੀ ਰਹੀ। ਜੋਤ ਓਹਾ ਜੁਗਤ ਸਾਇ ਸਹਿ ਕਾਇਆ ਫੇਰ ਪਲਟੀਐ। ਕਾਇਆ ਬਦਲਦੀ ਰਹੀ, ਕਾਇਆ ਮਕਾਨ ਹੈ। ਮਕਾਨ ਚਾਹੇ ਮਹੱਲ ਹੋਵੇ ਤੇ ਸਾਧਾਰਨ ਹੋਵੇ, ਪੁਰਾਣਾ ਵੀ ਹੋ ਜਾਂਦਾ, ਢੇਰੀ ਵੀ ਹੋ ਜਾਂਦਾ, ਗਿਰ ਵੀ ਜਾਂਦਾ। ਮਹੱਲ ਚਾਹੇ ਕਿਤਨਾ ਕੀਮਤੀ ਕਿਉਂ ਨਾ ਹੋਵੇ, ਪੁਰਾਣਾ ਹੋ ਜਾਂਦਾ, ਖੰਡਰ ਹੋ ਜਾਂਦਾ, ਢੇਰੀ ਹੋ ਜਾਂਦਾ। ਜੋਤ ਨੇ ਲੰਬੇ ਸਮੇਂ ਤੱਕ ਕੰਮ ਕਰਨਾ ਸੀ ਤੋ ਜੋਤ ਮਕਾਨ ਬਦਲਦੀ ਰਹੀ, ਮਹੱਲ ਬਦਲਦੀ ਰਹੀ। ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ। ਮਹੱਲਾ ਬਦਲਦਾ ਰਿਹਾ ਹੈ, ਮਕਾਨ ਬਦਲਦਾ ਰਿਹਾ ਹੈ, ਜੋਤ ਨਹੀਂ। ਜੋਤ ਓਹਾ ਜੁਗਤ ਸਹਿ ਕਾਇਆ ਫੇਰ ਪਲਟੀ। ਕਾਇਆ ਬਦਲਦੀ ਰਹੀ ਹੈ, ਅਨੁਭਵ ਪ੍ਰਕਾਸ਼ ਨਹੀਂ ਬਦਲਦਾ ਰਿਹਾ, ਗਿਆਨ ਨਹੀਂ ਬਦਲਦਾ ਰਿਹਾ। ਜੈਸੇ ਅੱਜ ਸਾਇੰਸ ਸਫਲ ਹੋ ਗਈ ਹੈ ਲੋਕਾਂ ਦੇ ਸਰੀਰ ਦੇ ਅੰਗ ਬਦਲਣ ਦੇ ਵਿੱਚ। ਕਿਡਨੀ ਕਿਸੇ ਦੀ ਆਉਂਦੀ ਹੈ, ਲਾਈ ਕਿਸੇ ਨੂੰ ਜਾਂਦੀ ਹੈ, ਖੂਨ ਕਿਸੇ ਦਾ ਆਉਂਦਾ, ਪਾਇਆ ਕਿਸੇ ਦੇ ਅੰਦਰ ਜਾਂਦਾ। ਭਾਈ ਗੁਰਮੁਖ ਸਿੰਘ ਜੀ ਦੀਵਾਨਾ, ਵੈਨਕੂਵਰ ਕੈਨੇਡਾ ਦੇ ਵਿੱਚ ਗ੍ਰੰਥੀ, ਉਹਨਾਂ ਨੂੰ ਮੈਂ ਪਹਿਲੇ ਮਿਲਦਾ ਰਿਹਾ ਹਾਂਗਕਾਂਗ।
ਸਾਲ 2 ਸਾਲ ਹੋਏ ਗੁਜ਼ਰ ਗਏ। ਜਦ ਮੈਂ ਵੈਨਕੂਵਰ ਗਿਆ, ਉਹਨਾਂ ਨੇ ਆਪਣੇ ਕਮਰੇ 'ਚ ਬਿਠਾਇਆ, ਗੱਲਬਾਤ ਸ਼ੁਰੂ ਕੀਤੀ। ਮੈਂ ਬਾਰ-ਬਾਰ ਆਪਣੀਆਂ ਨਿਗਾਹਾਂ ਉਹਨਾਂ ਦੇ ਚਿਹਰੇ ਤੇ ਰੱਖ। ਉਹ ਮਸਲਾ ਸਮਝ ਗਏ। ਕਹਿਣ ਲੱਗੇ, ਗਿਆਨੀ ਜੀ, ਮੈਂ ਸਮਝ ਗਿਆ ਤੁਸੀਂ ਬਾਰ-ਬਾਰ ਮੇਰੀਆਂ ਅੱਖਾਂ ਕਿਉਂ ਦੇਖਦੇ ਹੋ। ਮੈਂ ਉਹਨਾਂ ਦੀ ਅੱਖਾਂ ਕਾਲੀਆਂ ਦੇਖੀਆਂ ਸਨ, ਪਰ ਹੁਣ ਵੈਨਕੂਵਰ ਦੇ 'ਚ ਨੀਲੀਆਂ ਅੱਖਾਂ। ਤੇ ਮੈਂ ਇਹ ਸੋਚੀ ਪਿਆ ਸੀ ਅੱਖਾਂ ਦਾ ਰੰਗ ਬਦਲ ਜਾਂਦਾ ਹੁੰਦਾ ਹੈ, ਕਿਆ ਕਾਲੀਆਂ ਤੋਂ ਨੀਲੀਆਂ ਹੋ ਜਾਂਦੀਆਂ ਨੇ? ਮੈਨੂੰ ਕਹਿਣ ਲੱਗੇ, ਗਿਆਨੀ ਜੀ, ਮੇਰੀਆਂ ਅੱਖਾਂ ਦੀ ਜੋਤ ਜਾਂਦੀ ਰਹੀ, ਖਤਮ ਹੋ ਗਈ। ਇੱਥੇ ਕੈਨੇਡਾ ਦੇ ਵਿੱਚ I bank ਤੋਂ ਮੈਨੂੰ ਇਹ ਦੋ ਅੱਖਾਂ, ਇੱਕ ਗੋਰੇ ਦੀਆਂ ਇੱਕ ਅੰਗਰੇਜ਼ ਦੀਆਂ ਮਿਲੀਆਂ ਨੇ। ਮੇਰੀਆਂ ਅੱਖਾਂ ਤੇ ਕੱਢ ਦਿੱਤੀਆਂ ਗਈਆਂ, ਉਹਨਾਂ 'ਚ ਸਤਿਆ ਵੇਖਣ ਦੀ ਨਹੀਂ ਰਹੀ ਸੀ। ਇਹ ਗੋਰੇ ਦੀ ਅੱਖਾਂ ਫਿੱਟ ਕੀਤੀਆਂ ਗਈਆਂ। ਮੈਂ ਇੱਕ ਅੰਗਰੇਜ਼ ਦੀ ਅੱਖਾਂ ਨਾਲ ਤੁਹਾਨੂੰ ਵੇਖ ਰਿਹਾ, ਮੇਰੀਆਂ ਆਪਣੀਆਂ ਨਹੀਂ ਨੇ। ਸਾਇੰਸ ਦਾ ਕਮਾਲ, ਅੱਖਾਂ ਕਿਸੇ ਦੀਆਂ ਨੇ, ਲਾਈਆਂ ਕਿਸੇ ਨੂੰ ਗਈਆਂ ਨੇ। ਕਿਡਨੀ ਕਿਸੇ ਦੀ ਆਉਂਦੀ ਹੈ, ਲਾਈ ਕਿਸੇ ਨੂੰ ਗਈ ਹੈ। ਸਾਇੰਸ ਸਫਲ ਹੋਈ ਹੈ ਇੱਕ ਸਰੀਰ ਦੇ ਅੰਗ ਦੂਜੇ ਸਰੀਰ ਦੇ ਵਿੱਚ ਪੇਵਸਤ ਕਰਨ ਦੇ ਵਿੱਚ। ਧਰਮ ਆਦਿ ਕਾਲ ਤੋਂ ਸਫਲ ਰਿਹਾ ਹੈ। ਅੰਦਰ ਜੋ ਅਨੁਭਵ ਪ੍ਰਕਾਸ਼ ਹੈ, ਇਹ ਕਾਫੀ ਲੰਮੇ ਸਮੇਂ ਤੱਕ ਕੰਮ ਕਰੇ ਤਾਂ ਫਿਰ ਕਾਇਆ ਵੇਖੀ ਜਾਂਦੀ ਸੀ, ਸਰੀਰ ਵੇਖਿਆ ਜਾਂਦਾ ਸੀ, ਮਹਲ ਵੇਖਿਆ ਜਾਂਦਾ ਸੀ। ਉਸ ਜੋਤ ਨੂੰ, ਉਸ ਅਨੁਭਵ ਪ੍ਰਕਾਸ਼ ਨੂੰ ਆਪਣੇ ਵਿੱਚੋਂ ਕੱਢ ਕੇ ਫਿਰ ਦੂਸਰੇ 'ਚ ਪਾ ਦਿੱਤਾ ਜਾਂਦਾ ਸੀ। ਕੱਲ੍ਹ ਤੱਕ ਇਸ ਤਰ੍ਹਾਂ ਸੀ, ਲਹਿਣਾ ਗੁਰੂ ਨਾਨਕ ਦੀ ਪਰਿਕਰਮਾ ਕਰਦੇ ਸਨ ਤੇ ਗੁਰੂ ਨਾਨਕ ਦੇ ਕਦਮਾਂ ਤੇ ਸਜਦਾ ਕਰਦੇ ਸਨ। ਅੱਜ ਗੱਲ ਕੁਝ ਹੋਰ ਹੋ ਗਈ। ਲਹਿਣੇ ਦੀ ਫਿਰਾਇਨ ਨਾਨਕਾ ਦੋਹੀ ਖਟੀਏ। ਗੁਰੂ ਨਾਨਕ ਲਹਿਣੇ ਦੀ ਪਰਿਕਰਮਾ ਪਏ ਕਰਦੇ ਨੇ। ਆਪਣਾ ਮਸਤਕ ਉਹਨਾਂ ਨੇ ਲਹਿਣੇ ਦੇ ਕਦਮਾਂ ਤੇ ਰੱਖ ਦਿੱਤਾ। ਕਿਉਂ? ਜਿਹੜੀ ਜੋਤ ਪਹਿਲੇ ਮਹੱਲੇ 'ਚ ਸੀ, ਮਹੱਲੇ ਪਹਿਲੇ ਸੀ, ਉਹ ਦੂਜੇ ਮਹੱਲੇ 'ਚ ਆ ਗਈ ਹੈ, ਦੂਜੇ ਘਰ ਦੇ 'ਚ। ਜੋਤ ਓਹਾ ਜੁਗਤ ਸਹਿ ਕਾਇਆ ਫੇਰ ਪਲਟੀਏ। ਤੋ ਜੋਤ ਹੀ ਤੇ ਗੁਰੂ ਆਉਂਦੀ ਹੈ, ਪ੍ਰਕਾਸ਼ ਹੀ ਤੇ ਗੁਰੂ ਆਉਂਦਾ ਹੈ, ਅਨੁਭਵੀ ਗਿਆਨ ਹੀ ਤੇ ਗੁਰੂ ਆਉਂਦਾ ਹੈ। ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਓ। ਤੋ ਗੁਰੂ ਨਾਨਕ ਦੇਵ ਜੀ ਨੂੰ ਸਜਦਾ ਕਰਨਾ ਪਿਆ, ਮੱਥਾ ਟੇਕਣਾ ਪਿਆ, ਪਰਿਕਰਮਾ ਕਰਨੀ ਪਈ। ਮਹਿਲ ਬਦਲਦੇ ਰਹੇ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ। ਜੋਤ ਉਵਾ ਜੁਗਤ ਸਹਿ ਕਾਇਆ ਫੇਰ ਪਲਟੀਏ। ਇਹ ਅਨੁਭਵ ਪ੍ਰਕਾਸ਼ ਸਾਨੂੰ ਇਹ ਕਹਿ ਰਿਹਾ ਇਹ ਅਨੁਭਵ ਸਿੱਧਾ ਪ੍ਰਮਾਤਮਾ ਤੋਂ ਆਉਂਦਾ ਹੈ। ਅਕਸ਼ਰੀ ਗਿਆਨ ਹੋਰ ਹੁੰਦਾ ਹੈ, ਅਨੁਭਵੀ ਗਿਆਨ ਹੋਰ ਹੁੰਦਾ ਹੈ। ਅਕਸ਼ਰੀ ਗਿਆਨ ਇਸ ਤਰ੍ਹਾਂ ਹੁੰਦਾ ਹੈ ਜਿਵੇਂ ਕੋਈ ਸਰੋਵਰ ਦਾ ਪਾਣੀ ਹੈ, ਗੰਦਾ ਹੋ ਸਕਦਾ ਹੈ, ਮੈਲਾ ਹੋ ਸਕਦਾ ਹੈ, ਬਦਬੂਦਾਰ ਹੋ ਸਕਦਾ ਹੈ। ਅਨੁਭਵ ਪ੍ਰਕਾਸ਼ ਇਸ ਤਰ੍ਹਾਂ ਹੋ ਸਕਦਾ ਜਿਵੇਂ ਝਰਨੇ ਦਾ ਪਾਣੀ ਹੈ, ਪਹਾੜਾਂ ਦਾ ਸੀਨਾ ਚੀਰ ਕੇ ਝਰਨਾ ਨਿਕਲਿਆ, ਨਿਰਮਲ ਜਲ, ਨਿਰਮਲ ਧਾਰਾ, ਕਦੀ ਮੈਲੀ ਨਹੀਂ ਹੁੰਦੀ, ਕਦੀ ਮੈਲੀ ਨਹੀਂ। ਅਨੁਭਵ ਪ੍ਰਕਾਸ਼ ਕਦੀ ਪੁਰਾਣਾ ਨਹੀਂ ਆਉਂਦਾ। ਮੈਂ ਅਰਜ਼ ਕਰਾਂ, ਜਿਤਨੀ ਗਹਿਰਾਈ ਨਾਲ ਜਪਜੀ ਸਾਹਿਬ ਨੂੰ ਪੜ੍ਹਦੇ ਜਾਓਗੇ, ਰੋਜ਼ ਨਵੇਂ ਤੋਂ ਨਵੇਂ ਅਰਥ ਖੁੱਲਣਗੇ, ਇੱਕ ਅਰਥ ਹੀ ਨਹੀਂ ਆਉਣਗੇ। ਅਦਕੀ ਜਦ ਸਿੰਘ ਬ੍ਰਦਰਜ਼ ਵਾਲੇ ਮੇਰੇ ਕੋਲ ਆਏ ਉੱਥੇ ਅੰਮ੍ਰਿਤਸਰ, ਵੀ ਗਿਆਨੀ ਜੀ ਛਾਪ ਦੇਈ ਹੈ। ਮੈਂ ਕਿਹਾ ਮੇਰਾ ਮਨ ਸਹਿਮਤ ਹੀ ਨਹੀਂ, ਇਹ ਜਿਹੜੇ ਅਰਥ ਨੇ ਮੈਨੂੰ ਬਚਕਾਨੇ ਲੱਗਦੇ ਨੇ। ਕਹਿੰਦੇ ਲਿਖੇ ਤੁਸੀਂ ਨੇ? ਮੈਂ ਕਿਹਾ ਲਿਖੇ ਹੋਣਗੇ, ਮੈਂ ਸਹਿਮਤ ਹੀ ਨਹੀਂ। ਵਿਆਖਿਆ ਤੁਸੀਂ ਲਿਖੀ ਹੈ? ਮੈਂ ਕਿਹਾ ਲਿਖੀ ਹੋਵੇਗੀ, ਨਹੀਂ ਛਾਪਣੀ। ਮੈਂ ਫਿਰ ਲਿਖਾਂਗਾ, ਦੁਬਾਰਾ ਲਿਖਾਂਗਾ। ਪਰ ਉਹਨਾਂ ਨੇ ਵੀ ਇੱਕ ਤਰਕ ਕੀਤੀ, ਕਹਿੰਦੇ ਫਿਰ 5-7 ਸਾਲਾਂ ਤੱਕ ਤੁਸੀਂ 10-15 ਪੌੜੀਆਂ ਲਿਖੋ ਤੇ ਫਿਰ ਤੁਹਾਡਾ ਮਨ ਬਦਲ ਜਾਏ, ਨਹੀਂ ਇਹ ਗਲਤ ਹੋਇਆ। ਫਿਰ ਮੈਂ ਕਿਹਾ ਫਿਰ ਦੀ ਫਿਰ ਦੇਖਾਂਗੇ, ਹੁਣ ਜੋ ਮੈਂ ਲਿਖਿਆ ਇਸ ਨਾਲ ਸਹਿਮਤ ਨਹੀਂ, ਨਹੀਂ ਛਾਪਣਾ। ਇਹ ਮੇਰੇ ਅਨੁਭਵ 'ਚ ਗੱਲ ਆ ਗਈ ਹੈ ਕਿ ਟਿਕ ਕੇ ਤੁਸੀਂ ਅੱਜ ਜਪਜੀ ਸਾਹਿਬ ਦਾ ਪਾਠ ਕਰੋ, ਜੋ ਅੱਜ ਲੱਭਿਆ ਕੱਲ੍ਹ ਹੋਰ ਲੱਭੇਗਾ, ਪਰਸੋਂ ਹੋਰ ਲੱਭੇਗਾ। ਸਾਹਿਬ ਮੇਰਾ ਨੀਤ ਨਵਾਂ, ਨਿਤ ਨਵਾਂ, ਨਿਤ ਨਵਾਂ, ਇੱਕ ਅਰਥ ਨਹੀਂ ਹੈ। ਇਸ ਵਾਸਤੇ ਮੈਂ ਇੱਕ ਜ਼ਬਾਨ ਹੋ ਕੇ ਕਿਹਾ ਸੀ ਕਿ ਜਿਤਨੇ 50 ਵਿਦਵਾਨਾਂ ਨੇ ਟੀਕੇ ਕੀਤੇ ਨੇ ਜਪਜੀ ਸਾਹਿਬ ਦੇ, ਸਾਰੇ ਹੀ ਠੀਕ ਨੇ, ਸਭ ਠੀਕ ਨੇ। ਜਿਸ ਦੀ ਜਿਤਨੀ ਗਹਿਰਾਈ ਸੀ ਉਤਨੀ ਪਕੜ, ਜਿਸ ਦੀ ਜਿਤਨੀ ਗਹਿਰਾਈ ਸੀ ਉਤਨੀ ਸਮਝ, ਜੋ ਜਿਤਨਾ ਗਹਿਰਾ ਚਲਾ ਗਿਆ ਉਸਨੂੰ ਉਤਨੇ ਪਦਾਰਥ ਮਿਲ ਗਏ, ਉਸਨੇ ਉਤਨਾ ਲਿਖ ਦਿੱਤਾ। ਜੋਤ ਉਆ ਜੁਗਤ ਸਹਿ ਕਾਇਆ ਫੇਰ ਪਲਟੀਏ, ਜੋਤ ਕਾਇਆ ਬਦਲਦੀ ਰਹੀ, ਜੋਤ ਉਹੀ ਸੀ, ਪ੍ਰਕਾਸ਼ ਉਹੀ ਸੀ। ਮੁਖਤਸਰ ਮੈਂ ਅਰਜ਼ ਕਰਾਂ, ਵਾਕ ਬੋਲ ਪਵਨ ਦੇ ਟਕਰਾਓ ਨਾਲ ਪ੍ਰਗਟ ਹੁੰਦੇ ਨੇ।
ਉਂਝ ਸ਼ਬਦ ਵਿਦਵਾਨਾਂ ਨੇ, ਸੰਗੀਤ ਆਚਾਰੀਆਂ ਨੇ ਪੰਜ ਮੰਨ ਲਏ। ਜੋ ਅਸੀਂ ਬੋਲਦੇ ਹਾਂ ਇਹ ਸੁਗਰ ਸ਼ਬਦ ਹੈ, ਪਵਨ ਦੇ ਟਕਰਾਅ ਨਾਲ ਪੈਦਾ ਹੁੰਦਾ, ਜਿਵੇਂ ਹਾਰਮੋਨੀਅਮ, ਸ਼ਹਿਨਾਈ, ਮੁਰਲੀ, ਨਰਸਿੰਘਾ, ਪਨੇਰੀ, ਸੰਖ ਇਤਿਆਦਿ। ਲੇਕਿਨ ਚਾਰ ਸ਼ਬਦ ਹੋਰ ਨੇ, ਤਤ ਤੰਤੀ ਵਿਤ ਚਰਮ ਕਾ, ਘਣ ਕਾਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹੇ ਸੁਗਰ ਸਵਾਸ ਪਹਿਚਾਨ। ਤੰਤੀ ਸਾਜ਼ਾਂ ਤੋਂ ਜਿਹੜੀ ਧੁਨ ਪੈਦਾ ਹੁੰਦੀ ਉਹਨੂੰ ਤਤ ਕਹਿੰਦੇ ਨੇ। ਚਮੜੇ ਦੇ ਮੜੇ ਹੋਏ ਸਾਜ਼ਾਂ ਤੋਂ ਜਿਹੜੀ ਧੁਨ ਪੈਦਾ ਹੁੰਦੀ ਹੈ ਉਹਨੂੰ ਵਿੱਤ ਕਹਿੰਦੇ ਨੇ। ਧਾਤੂਆਂ ਨਾਲ ਧਾਤੂਆਂ ਟਕਰਾਉਂਦੀਆਂ ਨੇ, ਪਿੱਤਲ ਨਾਲ ਪਿੱਤਲ, ਸੋਨੇ ਨਾਲ ਸੋਨਾ, ਲੋਹੇ ਨਾਲ ਲੋਹਾ, ਜੈਸੇ ਖੜਤਾਲਾਂ, ਕੈਂਸੀਆਂ ਇਤਿਆਦਿ, ਇਹਨੂੰ ਘਣ ਸ਼ਬਦ ਕਹਿੰਦੇ ਨੇ। ਨਾਦ ਸ਼ਬਦ ਘਟ ਕੋ ਕਹੇ, ਘੜੇ ਦੇ ਉੱਤੇ ਥਾਪ ਮਾਰੀ ਅੰਦਰੋਂ ਜਿਹੜੀ ਧੁਨ ਨਿਕਲਦੀ ਹੈ। ਕਿਉਂਕਿ ਜਿਨ੍ਹਾਂ ਨੇ ਉਸ ਅਨਾਹਦ ਨਾਦ ਨੂੰ ਸੁਣਿਆ, ਕਿਹਨਾਂ ਨੇ ਸੁਣਿਆ? ਜਿਨ੍ਹਾਂ ਦਾ ਮਨ ਚੁੱਪ ਕਰ ਗਿਆ। ਉਹ ਅਨਾਹਦ ਨਾਦ ਵਿਆਪਕ ਹੈ, ਉਸੇ ਤੋਂ ਸੰਸਾਰ ਬਣਿਆ। ਉਤਪਤ ਪਰਲੇ ਸ਼ਬਦੇ ਹੋਵੇ, ਉਤਪਤੀ ਤੇ ਪਰਲੇ ਸ਼ਬਦ ਤੋਂ ਹੈ। ਆਵਣਾ ਸੰਸਾਰ ਦਾ ਸ਼ਬਦ ਤੋਂ ਹੈ, ਜੀਵਾਂ ਦੀ ਵਾਪਸੀ ਵੀ ਸ਼ਬਦ ਤੋਂ ਹੋਵੇਗੀ, ਉਂਝ ਨਹੀਂ ਹੋਵੇਗੀ। ਉਹ ਸ਼ਬਦ ਜੋ ਧੁਨਾਕਾਰ ਰੂਪ ਦੇ ਵਿੱਚ ਪ੍ਰਭੂ ਤੋਂ ਪ੍ਰਗਟ ਹੋਇਆ, ਉਹਦੇ ਫਿਰ ਪੰਜ ਭਾਗ ਮੰਨਦੇ ਨੇ, ਪੰਜ ਤਰ੍ਹਾਂ ਦੀਆਂ ਆਵਾਜ਼ਾਂ, ਪੰਜ ਸ਼ਬਦ। ਪੰਜ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਬਾਰ-ਬਾਰ ਇਸ ਦਾ ਜ਼ਿਕਰ ਆਉਂਦਾ ਹੈ। ਤਤ ਤੰਤੀ, ਤੰਤੀ ਸਾਜ਼ਾਂ ਤੋਂ ਜਿਹੜੀ ਧੁਨ ਨਿਕਲਦੀ ਹੈ ਤਤ ਸ਼ਬਦ। ਚਮੜੇ ਦੇ ਮੜੇ ਹੋਏ ਸਾਜ਼ਾਂ ਤੋਂ ਤਬਲਾ, ਮਰਦੰਗ, ਢੋਲਕ, ਢੱਬ ਇਤਿਆਦਿ ਵਿੱਤ ਸ਼ਬਦ। ਧਾਤੂਆਂ ਦੇ ਟਕਰਾਓ ਤੋਂ ਜਿਹੜੀ ਧੁਨ ਪੈਦਾ ਹੁੰਦੀ ਹੈ ਘਣ ਸ਼ਬਦ। ਘੜੇ ਦੇ ਉੱਤੇ ਥਾਪ ਮਾਰਨ ਨਾਲ ਜਿਹੜੀ ਧੁਨ ਪੈਦਾ ਹੁੰਦੀ ਹੈ ਨਾਦ ਸ਼ਬਦ। ਔਰ ਪਵਨ ਦੇ ਫੂਕਣ ਨਾਲ ਜਿਹੜੀ ਧੁਨ ਪੈਦਾ ਹੁੰਦੀ ਹੈ ਸੰਖ ਦੇ ਚ, ਮੁਰਲੀ ਦੇ, ਸ਼ਹਿਨਾਈ ਦੇ ਚ, ਨਰਸਿੰਘੇ ਦੇ ਚ, ਪਨੀਰੀ ਦੇ ਚ, ਹਾਰਮੋਨੀਅਮ ਦੇ ਚ, ਸੁਗਰ ਸ਼ਬਦ। ਤੇ ਸਾਡੇ ਅੰਦਰ ਜੋ ਪੈਦਾ ਹੁੰਦਾ ਹੈ ਇਹ ਵੀ ਪਵਨ ਦੇ ਫੂਕਣ ਨਾਲ, ਪਵਨ ਦੇ ਟਕਰਾਓ ਨਾਲ। ਦੇਹੀ ਮਾਟੀ ਬੋਲੇ ਪਵਨ, ਸਾਡਾ ਵੀ ਬੋਲਣਾ ਪਵਨ ਕਰਕੇ। ਜੈਸੇ ਅੰਦਰ ਬੋਲਣ ਦਾ ਫੁਰਨਾ ਪੈਦਾ ਹੁੰਦਾ ਹੈ ਪਵਨ ਨਾਭੀ ਨਾਲ ਟਕਰਾਂਦੀ। ਜੈਸੇ ਫੂਕਦੇ ਹਾਂ ਸ਼ਹਿਨਾਈ ਨੂੰ ਤੇ ਧੁਨ ਪੈਦਾ ਹੁੰਦੀ, ਉਂਝ ਨਹੀਂ। ਸ਼ਹਿਨਾਈ ਮੁਰਲੀ ਦੀ ਤਰ੍ਹਾਂ ਸਾਜ਼ ਹੀ ਸਮਝ ਲਓ, ਅੰਦਰੂਨੀ ਤੌਰ ਤੇ ਨਾਫ ਨੂੰ, ਨਾਭੀ ਨੂੰ, ਇਹ ਥੋੜੀ ਖੁੱਲਦੀ ਹੈ, ਪਵਨ ਟਕਰਾਂਦੀ ਹੈ, ਆਵਾਜ਼ ਉੱਠਦੀ ਹੈ, ਉਹਨੂੰ ਕਹਿੰਦੇ ਨੇ ਪਰਾ।
ਹਿਰਦੇ ਤੱਕ ਪਹੁੰਚਦੀ, ਇਹਨੂੰ ਅੱਖਰ ਮਿਲਦੇ ਨੇ, ਇਹਨੂੰ ਕਹਿੰਦੇ ਨੇ ਪਸੰਤੀ। ਕੰਠ ਤੱਕ ਪਹੁੰਚਦੀ ਹੈ, ਪੂਰਾ ਵਾਕ ਬਣ ਜਾਂਦੀ, ਇਹਨੂੰ ਕਹਿੰਦੇ ਨੇ ਮਧਮਾ। ਜ਼ਬਾਨ ਬਿਆਨ ਕਰ ਦਿੰਦੀ, ਇਹਨੂੰ ਕਹਿੰਦੇ ਨੇ ਬੈਖਰੀ। ਪਰਾ ਪਸੰਤੀ ਮਧਮਾ ਬੈਖਰੀ। ਹੁਣ ਸਵਾਲ ਪੈਦਾ ਹੁੰਦਾ, ਜਪ ਕਿਵੇਂ ਕਰੀਏ ਫਿਰ? ਜਿਵੇਂ ਆਮ ਲੋਕਾਂ ਦੇ ਪ੍ਰਸ਼ਨ ਨੇ। ਪਹਿਲਾ ਜਵਾਬ ਤੇ ਮੈਂ ਤੁਹਾਡੇ ਸਾਹਮਣੇ ਰੱਖ ਦਿੱਤਾ। ਅਗਰ ਕੋਈ ਕਹੇ ਖਾਈਏ ਕਿਵੇਂ ਰੋਟੀ, ਭੋਜਨ ਪਰੋਸ ਕੇ ਰੱਖਿਆ ਹੋਵੇ ਤੇ ਛਕਣ ਦਾ ਢੰਗ ਪੁੱਛੇ, ਨਹੀਂ, ਇਸ ਨੂੰ ਭੁੱਖ ਨਹੀਂ ਲੱਗੀ, ਇਸ ਨੂੰ ਪਿਆਸ ਨਹੀਂ ਲੱਗੀ, ਢੰਗ ਕੋਈ ਵੀ ਨਹੀਂ। ਫਿਰ ਵੀ ਭੋਜਨ ਦੀ ਬੁਰਕੀ ਕੰਨਾਂ ਦੇ 'ਚ ਨਹੀਂ ਪਾਣੀ ਪੈਂਦੀ, ਅੱਖਾਂ 'ਚ ਨਹੀਂ ਪਾਣੀ ਪੈਂਦੀ, ਮੂੰਹ ਦੇ 'ਚ ਪਾਣੀ ਪੈਂਦੀ। ਇਤਨਾ ਢੰਗ ਤੇ ਹੈ। ਇੱਕ ਮਾਸੂਮ ਬੱਚਾ ਵੀ ਜਾਣਦਾ ਮੂੰਹ ਦੇ 'ਚ ਪਾਣਾ, ਉਹ ਵੀ ਕੋਈ ਚੀਜ਼ ਚੁੱਕਦਾ ਤੇ ਮੂੰਹ 'ਚ ਪਾਉਂਦਾ, ਉਹਨੂੰ ਵੀ ਪਤਾ ਹੈ ਭੋਜਨ ਮੂੰਹ ਦੇ ਰਾਹੀਂ ਅੰਦਰ ਜਾਏਗਾ, ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਦ੍ਰਿਸ਼ ਅੱਖਾਂ ਦੇ ਰਾਹੀਂ ਅੰਦਰ ਜਾਣਗੇ, ਸੁਗੰਧ ਨਾਸਕਾ ਦੇ ਰਾਹੀਂ ਅੰਦਰ ਜਾਏਗੀ, ਸਪਸ਼ਤਾ ਖਲੜੀ ਦੇ ਰਾਹੀਂ ਬੋਧ ਹੋਵੇਗਾ, ਭੋਜਨ ਤੇ ਮੂੰਹ ਦੇ ਰਾਹੀਂ ਅੰਦਰ ਜਾਏਗਾ। ਇਤਨਾ ਢੰਗ ਹੈ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਰਸਨਾ ਨਾਮ ਜਪੋ ਤਬ ਮਥੀਏ ਇਨ ਬਿਧ ਅੰਮ੍ਰਿਤ ਪਾਓ। ਢੰਗ ਕੀ ਹੈ? ਜ਼ਬਾਨ ਨਾਲ ਜਪੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਸ ਇਤਨਾ ਹੀ ਕਰੀਏ। ਕਰੀਬਨ ਕਰੀਬਨ ਦੇਸ਼ ਵਿਦੇਸ਼ਾਂ 'ਚ ਹਰ ਅਭਿਆਸੀਆਂ ਨੇ ਕਿਹਾ ਹੈ, ਗਿਆਨੀ ਜੀ ਮਨ ਤੇ ਟਿਕਦਾ ਹੀ ਨਹੀਂ। ਪਹਿਲੇ ਪ੍ਰਸ਼ਨ ਇਹ ਪੈਦਾ ਹੋਵੇਗਾ, ਮਨ ਕਿੱਥੇ ਜਾਂਦਾ ਹੈ ਇਹ। ਤੇ ਦੂਸਰਾ ਮੇਰਾ ਅਰਜ਼ ਇਹ ਹੈ, ਮਨ ਦਾ ਟਿਕ ਜਾਣਾ ਫਲ ਹੈ, ਫਲ ਹੈ, ਇਹ ਪਹਿਲੇ ਪ੍ਰਾਪਤ ਹੋਵੇਗੀ। ਇਹ ਤੇ ਇੰਜ ਕੋਈ ਆਖੇ ਮੇਰੀ ਪਿਆਸ ਪਹਿਲੇ ਮਿਟਣੀ ਚਾਹੀਦੀ ਹੈ, ਪਾਣੀ ਮੈਂ ਬਾਅਦ ਵਿੱਚ ਪੀਆਂਗਾ। ਮੇਰੀ ਭੁੱਖ ਪਹਿਲੇ ਮਿਟਣੀ ਚਾਹੀਦੀ ਹੈ, ਰੋਟੀ ਮੈਂ ਬਾਅਦ ਵਿੱਚ ਖਾਵਾਂਗਾ। ਐਸਾ ਨਹੀਂ ਹੋਏਗਾ। ਰੋਟੀ ਖਾਏਗਾ ਤੇ ਭੁੱਖ ਮਿਟੇਗੀ, ਪਾਣੀ ਪੀਏਗਾ ਤੇ ਪਿਆਸ ਮਿਟੇਗੀ। ਦੋ ਸ਼ਬਦ ਬਿਲਕੁਲ ਗਲਤ ਕਹੇ ਜਾਂਦੇ ਨੇ।
ਮਨ ਨੂੰ ਟਿਕਾ ਕੇ ਬਾਣੀ ਪੜ੍ਹੋ, ਗਲਤ। ਬਾਣੀ ਜਪੋ ਤਾਂ ਕਿ ਮਨ ਟਿਕ ਜਾਏ। ਮਨ ਦਾ ਟਿਕ ਜਾਣਾ ਤੇ ਫਲ ਹੈ, ਪਹਿਲੇ ਕਿੱਥੋਂ ਹੋ ਜਾਏਗਾ? ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ, ਬਿਲਕੁਲ ਗਲਤ। ਗਲਤ ਕਹਿੰਦੇ ਨੇ, ਸਮਝ ਨਹੀਂ ਹੈ। ਗੁਰਦੁਆਰੇ ਜਾਓ, ਸਤਸੰਗ ਦੇ 'ਚ ਜਾਓ ਤਾਂ ਕਿ ਮਨ ਸ਼ੁੱਧ ਹੋ ਜਾਏ। ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜਿਉ। ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ। ਪਰ ਜਿਨ੍ਹਾਂ ਨੂੰ ਮਨ ਦੀ ਬਿਲਕੁਲ ਸਮਝ ਨਹੀਂ, ਕਹਿੰਦੇ ਨੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ। ਹੁਣ ਸ਼ੁੱਧ ਮਨ ਤੇ ਪਰਮਾਤਮਾ ਦਾ ਰੂਪ ਹੁੰਦਾ, ਸ਼ੁੱਧ ਮਨ ਤੇ ਪਰਮਾਤਮਾ ਹੋ ਗਿਆ। ਉਹ ਤੇ ਹਰ ਵਕਤ ਸਤਸੰਗ ਦੇ ਹੁੰਦਾ, ਉਹ ਤੇ ਬਾਜ਼ਾਰ ਦੇ ਵਿੱਚ ਬੈਠਾ ਹੋਇਆ ਵੀ ਸਤਸੰਗ ਦੇ 'ਚ ਹੋਵੇਗਾ। ਮੈਲਾ ਮਨ ਸਤਸੰਗ ਦੇ 'ਚ ਬੈਠਾ ਹੋਇਆ ਵੀ ਕੁਸੰਗਤ ਦੇ 'ਚ ਹੋਵੇਗਾ, ਬਾਜ਼ਾਰ ਦੇ 'ਚ ਹੋਵੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨ ਨੂੰ ਇਕਾਗਰ ਕਰਕੇ ਬਾਣੀ ਪੜ੍ਹੋ, ਗਲਤ। ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ, ਮਨ ਇਕਾਗਰ ਹੋਵੇ। ਜਪਣ ਲੱਗਿਆਂ ਬਾਣੀ ਕੰਠ ਹੋਣੀ ਚਾਹੀਦੀ ਹੈ, ਤਾਂ ਹੀ ਜਪ ਸਕੇਗਾ। ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ। ਸੁਣਨ ਲੱਗਿਆਂ ਧਿਆਨ ਆਪਣੇ ਨੇੜੇ ਲੈਣਾ ਪਏਗਾ, ਸੁਣਾਉਣ ਲੱਗਿਆਂ ਧਿਆਨ ਦੂਜੇ ਤੇ ਰੱਖਣਾ ਪੈਂਦਾ ਹੈ। ਬੋਲਣ ਲੱਗਿਆਂ ਧਿਆਨ ਦੂਜੇ ਤੇ ਹੁੰਦਾ ਹੈ। ਪਾਠ ਕਰਨ ਲੱਗਿਆਂ ਵੀ ਧਿਆਨ ਬਾਹਰ ਹੋਵੇਗਾ, ਅੱਖਰਾਂ ਤੇ ਹੋਵੇਗਾ, ਅੰਗਾਂ ਤੇ ਹੋਵੇਗਾ। ਸੁਣ ਤੇ ਹੋ ਸਕਦਾ ਹੈ ਜੇ ਧਿਆਨ ਆਪਣੇ ਨੇੜੇ ਹੈ। ਜੋ ਆਪਣੇ ਨੇੜੇ ਹੀ ਨਹੀਂ ਕਿਸ ਤਰ੍ਹਾਂ ਸੁਣੇਗਾ, ਕਿਉਂਕਿ ਸੁਣਨਾ ਹੀ ਧਿਆਨ ਨੇ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ, ਦੂਜਾ ਸੁਣ ਰਿਹਾ ਹੁੰਦਾ, ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ, ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਸੀ। ਤੇ ਸੁਣਨਾ ਤੇ ਧਿਆਨ ਨੇ, ਔਰ ਕਿਸ ਨੇ ਸੁਣਨਾ? ਧਿਆਨ ਅਗਰ ਅੱਖਾਂ ਦੇ ਨਾਲ ਨਹੀਂ, ਤੁਸੀਂ ਆਪਣੇ ਘਰ ਨਹੀਂ ਜਾ ਸਕਦੇ। ਸੈਂਕੜੇ ਦਫਾ ਸੈਂਕੜੇ ਮਨੁੱਖਾਂ ਨਾਲ ਹੋਇਆ ਹੋਵੇਗਾ, ਜਾਂਦੇ ਘਰ ਪਏ ਨੇ, ਘਰ ਦੇ ਕੋਲੋਂ ਅੱਗੇ ਚਲੇ ਗਏ ਨੇ। ਜੈਸੇ ਧਿਆਨ ਅੱਖਾਂ ਨਾਲ ਆਇਆ ਤਾਂ ਇੱਕਦਮ ਖਿਆਲ ਆਇਆ, ਲੈ ਘਰ ਤੇ ਪਿੱਛੇ ਛੋੜ ਆਏ। ਜਾਂਦੇ ਵੀ ਘਰ ਪਏ ਸਨ, ਘਰ ਦਾ ਬੂਹਾ ਨਹੀਂ ਦਿਖਾਈ ਦਿੱਤਾ। ਕਿਉਂ? ਅੱਖਾਂ ਨਾਲ ਧਿਆਨ ਨਹੀਂ ਸੀ, ਧਿਆਨ ਨਹੀਂ ਸੀ। ਧਰਮ ਦੀ ਸਾਧਨਾ ਧਿਆਨ ਸਾਧਨਾ ਹੈ। ਧਿਆਨ ਧਰੋ ਤੈ ਕੋ ਮਨ ਮੈਂ, ਜੈ ਕੋ ਅਮਿਤੋਜ ਸਭੇ ਜਗ ਛਾਇਓ। ਧਿਆਨ ਕਿਸ ਦੇ ਚ? ਸ਼ਬਦ ਦੇ ਚ। ਤੋ ਪ੍ਰਸ਼ਨ ਖੜਾ ਹੁੰਦਾ ਹੈ, ਸ਼ਬਦ ਦਾ ਨਾ ਕੋਈ ਰੰਗ ਨਾ ਰੂਪ, ਆਵਾਜ਼ ਦਾ ਨਾ ਕੋਈ ਰੰਗ ਤੇ ਨਾ ਰੂਪ।
ਸ਼ਬਦ ਨੇਤਰ ਦਰਸ਼ਨ ਨਹੀਂ ਹੈ, ਸ਼ਬਦ ਸਰਵਨ ਦਰਸ਼ਨ ਹੈ। ਤਿਸ ਕੀ ਸੋਇ ਸੁਣੀ ਮਨ ਹਰਿਆ। ਸਰਵਨ ਦਰਸ਼ਨ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ, ਗੁਰੂ ਸੁਣਨ ਦਾ ਵਿਸ਼ਾ ਹੈ। ਜਿਹਨੂੰ ਗੁਰੂ ਨੂੰ ਸੁਣਨ ਦੀ ਜਾਚ ਆ ਜਾਂਦੀ ਹੈ, ਉਹਨੂੰ ਹੀ ਪਰਮਾਤਮਾ ਨੂੰ ਵੇਖਣ ਦੀ ਜਾਚ ਆਉਂਦੀ ਹੈ। ਕਿਉਂਕਿ ਜੈਸੇ ਗਹਿਰਾਈ ਨਾਲ ਸੁਣੇਗਾ, ਇਹਦਾ ਮਨ ਜਾਗਦਾ ਜਾਏਗਾ। ਜਿਤਨੀ ਗਹਿਰਾਈ ਨਾਲ ਸੁਣਨਾ ਹੋਵੇਗਾ, ਉਤਨੀ ਦੀ ਸਮਝ ਉੱਚੀ ਹੋਵੇਗੀ। ਅਗਰ ਸੁਣਨਾ ਇਸ ਦਾ ਉਥਲਾ ਹੈ, ਸਮਝ ਵੀ ਉਥਲੀ ਹੋਵੇਗੀ। ਕੁਛ ਨਹੀਂ, ਲੋਕਾਂ ਦੇ ਪ੍ਰਸ਼ਨਾਂ ਤੋਂ ਹੀ ਪਤਾ ਚੱਲ ਜਾਂਦਾ ਕੁਛ ਵੀ ਨਹੀਂ, ਕੁਛ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਸੁਣਨਾ ਹੈ ਹੀ ਨਹੀਂ ਤਾਂ ਧਰਮ ਦੀ ਸਮਝ ਤੇ ਇਹਦੇ ਕੋਲ ਹੋਵੇਗੀ ਨਹੀਂ, ਉੱਕੀ ਨਹੀਂ ਹੋਵੇਗੀ। ਇਹਦੇ ਉੱਤੇ ਜਿਹੜਾ ਮੈਂ ਉਦਾਹਰਣ ਦਿੰਦਾ ਉਹਨਾਂ ਦੇ ਕੇ ਅੱਗੇ ਚਲਾਂ। ਜਿਸ ਦਰਖਤ ਨੇ ਐਸਾ ਸੋਚਿਆ ਕਿ ਮੈਂ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ, ਉਹਨੂੰ ਆਪਣੀਆਂ ਜੜ੍ਹਾਂ ਪਾਤਾਲ ਵਿੱਚ ਲੈ ਜਾਣੀਆਂ ਪੈਣਗੀਆਂ। ਜਿਹਦਾ ਸੁਣਨਾ ਗਹਿਰਾ ਨਹੀਂ ਹੈ, ਉਹਦੀ ਸਮਝ ਉੱਚੀ ਨਹੀਂ ਹੋਵੇਗੀ, ਨਹੀਂ ਆਉਂਦੀ। ਸੁਣਨ ਵਿੱਚ ਗਹਿਰਾਈ ਚਾਹੀਦੀ। ਅਰਥ ਆਉਂਦੇ ਨੇ ਭਾਵੇਂ ਨਹੀਂ, ਇਹਦਾ ਕੋਈ ਮਤਲਬ ਨਹੀਂ ਹੈ। ਅਰਥ ਆ ਵੀ ਗਏ ਤੇ ਕੀ ਹੋਣਾ ਹੈ? ਹੁਣੇ ਹੀ ਮੈਂ ਅਰਜ਼ ਕੀਤੀ, 50 ਟੀਕੇ ਨੇ, ਇੱਕ ਦੇ ਅਰਥ ਦੂਜੇ ਨਾਲ ਮੇਲ ਨਹੀਂ ਖਾਂਦੇ, ਇੱਕ ਦੀ ਵਿਆਖਿਆ ਦੂਜੇ ਨਾਲ ਮੇਲ ਨਹੀਂ ਖਾਂਦੀ। ਔਰ ਮੈਂ ਉਹ ਜਿਹੜੀ 16 ਪੌੜੀਆਂ ਦੀ ਲਿਖੀ, ਉਹਨਾਂ ਸਾਰਿਆਂ ਵਿਦਵਾਨਾਂ ਨੂੰ ਦਿਖਾਈ। ਮੈਂ ਕਹਿੰਦਾ 50 ਨਾਲ ਮੇਲ ਨਹੀਂ ਖਾਂਦੀ, ਮੈਂ ਕੀ ਕਰਾਂ? ਇਹ 50 ਮੇਰੇ ਨਾਲ ਮੇਲ ਨਹੀਂ ਖਾਂਦੇ, ਮੈਂ ਇਹਨਾਂ ਨਾਲ ਮੇਲ ਨਹੀਂ ਖਾਂਦਾ। ਫਿਰ ਮੈਨੂੰ ਸਮਝ ਆਈ, ਹਰ ਇੱਕ ਦੀ ਆਪਣੀ ਆਪਣੀ ਪਰਖ ਹੁੰਦੀ ਹੈ, ਹਰ ਇੱਕ ਦੀ ਆਪਣੀ ਆਪਣੀ ਗਹਿਰਾਈ ਆਉਂਦੀ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਇ ਤੇਤੀ। ਸਾਗਰ ਦੇ ਉੱਤੇ ਬਹੁਤ ਸਾਰਾ ਪਾਣੀ ਹੈ, ਪਰ ਕਿਸੇ ਕੋਲ ਗਿਲਾਸ ਹੈ, ਕਿਸੇ ਕੋਲ ਲੋਟਾ ਹੈ, ਕਿਸੇ ਕੋਲ ਡੋਲ ਹੈ, ਕਿਸੇ ਕੋਲ ਬਹੁਤ ਵੱਡੀ ਗਾਗਰ ਹੈ। ਹੈ ਸਾਰਿਆਂ ਕੋਲ ਸਾਗਰ ਦਾ ਪਾਣੀ, ਸਾਰਿਆਂ ਦੇ ਭਾਂਡੇ ਅਲੱਗ-ਅਲੱਗ ਨੇ, ਬਰਤਨ ਅਲੱਗ-ਅਲੱਗ। ਬਰਤਨ ਅਲੱਗ-ਅਲੱਗ ਹੋਣ ਕਰਕੇ ਤੇ ਬਰਤਨ ਦੀ ਰੂਪ ਰੇਖਾ ਅਲੱਗ-ਅਲੱਗ ਹੋਣ ਕਰਕੇ ਪਾਣੀ ਦਾ ਉਸ ਭਾਂਡੇ ਵਿੱਚ ਆਕਾਰ ਹੋਰ ਹੋ ਗਿਆ ਤੇ ਪਾਣੀ ਕਿਧਰੇ ਥੋੜਾ ਹੈ, ਕਿਧਰੇ ਵੱਧ ਹੈ, ਪਰ ਹੈ ਪਾਣੀ ਸਾਰੇ ਦਾ ਸਾਰਾ ਸਾਗਰ ਦਾ। ਇਸ ਵਾਸਤੇ ਫਿਰ ਮੈਂ ਇਸ ਤੇ ਲੇਖ ਵੀ ਲਿਖਿਆ, ਇਹ ਸਾਰੇ ਠੀਕ ਨੇ, ਕਿਉਂਕਿ ਸਾਰਿਆਂ ਕੋਲ ਵਿਆਖਿਆ ਗੁਰੂ ਗ੍ਰੰਥ ਸਾਹਿਬ ਦੀ ਹੈ, ਜਪਜੀ ਸਾਹਿਬ ਦੀ ਹੈ, ਸਾਰਿਆਂ ਕੋਲ ਅਰਥ ਜਪਜੀ ਸਾਹਿਬ ਦੇ ਨੇ। ਨਿੰਦਾ ਕਰਨ ਦੀ ਲੋੜ ਨਹੀਂ। ਕਿਸੇ ਕੋਲ ਗਿਲਾਸ ਹੈ, ਕਿਸੇ ਕੋਲ ਲੋਟਾ ਹੈ, ਕਿਸੇ ਕੋਲ ਡੋਲ ਹੈ, ਕਿਸੇ ਕੋਲ ਘੜਾ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਏ ਤੇਤੀ।